ਕੁਛ ਸੋਚਦੇ ਸੀ ਕਿ ਕੁਛ ਆਉਣ ਵਾਲੇ ਸਮੇਂ 'ਚ ਸ਼ਾਇਦ ਚੰਗਾ ਕਰਨਗੇ। ਹੁਣ ਆ ਜਦੋਂ ਰਾਜ ਸਭਾ ਦੀ ਆ ਸੀਟ ਤੋਂ ਵੀ ਲੋਕਾਂ ਦਾ ਮਨ ਬੜਾ ਚਾਟ ਹੋਇਆ ਕਿ ਕੋਈ ਪੰਜਾਬ ਦੇ ਜਾਂ ਪਾਰਟੀ ਦੇ ਕਿਸੇ ਵਰਕਰ ਨੂੰ ਜਾਂ ਕਿਸੇ ਅਹੁਦੇਦਾਰ ਨੂੰ ਨਾ ਦੇ ਕੇ ਬਾਹਰੋਂ ਲਿਆ ਕੇ ਬਹੁਤ ਧਨਾਢ ਲੋਕਾਂ ਨੂੰ ਅੱਗੇ ਲਿਆਂਦਾ ਜਾ ਰਿਹਾ ਤੇ ਆਮ ਆਦਮੀ ਪਾਰਟੀ ਵਾਲੀ ਤੇ ਆਮ ਵਾਲੀ ਤੇ ਗੱਲ ਹੀ ਕੋਈ ਨਹੀਂ, ਬਹੁਤ ਖਾਰਸ਼ ਹੋ ਗਈ ਆ। ਇਸ ਕਰਕੇ ਲੋਕ ਇਹਨਾਂ ਤੋਂ ਬਹੁਤ ਵੱਡੇ ਪੱਧਰ 'ਤੇ ਨਿਰਾਸ਼ ਆ। ਉਹ ਅਜੇ ਕੁਛ ਥੋੜ੍ਹਾ ਜਿਹਾ ਕੁਛ ਕਈ ਵੇਟ ਕਰ ਰਹੇ ਕਿ ਥੋੜ੍ਹਾ ਜਿਹਾ ਸਰਕਾਰ ਦਾ ਕੁਛ ਹਿੱਸਾ ਹੋਰ ਹੰਢਾ ਲਈਏ ਜਾਂ ਕੁਛ ਲਾਭ ਲੈ ਲਈਏ, ਪਰ ਮੇਰਾ ਖਿਆਲ ਹੈ ਕਿ ਕੁਛ ਨਹੀਂ ਮਿਲਣ ਵਾਲਾ। ਇਸ ਕਰਕੇ ਅਸੀਂ ਪੰਜਾਬ ਦੇ ਲੋਕਾਂ ਨੂੰ ਆਵਾਜ਼ ਮਾਰਦੇ ਹਾਂ ਕਿ ਤੁਸੀਂ ਇੱਦਾਂ ਕਰੋ, ਪੰਜਾਬ ਪੰਜਾਬੀਅਤ ਲਈ ਆਪਣੇ।
जी बापू जी, कितना बड़ा फ़ायदा आज पार्टी को मिला रायसंसी हलके से, बहुत सारे सैकड़े वर्कर जो है वो आप पार्टी छोड़कर शामिल हुए।
ਇਹ ਜਿਹੜੀ ਹੈ ਕਿ ਨੈਸ਼ਨਲ ਪਾਰਟੀਆਂ, ਇਹਨਾਂ ਨੇ ਪੰਜਾਬ ਨਾਲ ਸ਼ੁਰੂ ਤੋਂ ਲੈ ਕੇ ਅੱਜ ਤੱਕ ਧੋਖਾ ਕੀਤਾ ਤੇ ਹੁਣ ਜਿਹੜੀ ਇਹ ਦੋਵਾਂ ਪਾਰਟੀਆਂ ਦੇ ਬਾਕੀਆਂ ਤੋਂ ਤੰਗ ਹੋ ਕੇ ਲੋਕਾਂ ਨੇ ਇਹ ਬਦਲਾਅ ਵਾਸਤੇ ਇਹ ਪਾਰਟੀ ਲਿਆਂਦੀ ਸੀ। ਇਹਨੇ ਪੰਜਾਬ ਨਾਲ ਬਦਲਾਅ ਤੇ ਕੀ ਕਰਨਾ ਸੀ, ਬਦਲਾ ਲਿਆ ਪੰਜਾਬ ਦੇ ਲੋਕਾਂ ਕੋਲ, ਪੰਜਾਬ ਦੇ ਲੋਕਾਂ ਨੂੰ ਕਰਜ਼ੇ 'ਚ ਫਸਾਇਆ, ਪੰਜਾਬ ਦੇ ਲੋਕਾਂ ਦੀ ਹਰ ਤਰ੍ਹਾਂ ਦੇ ਕੁੱਟ ਮਾਰ ਜੋ ਵੀ ਕੀਤਾ ਸੀ, ਝੂਠੇ ਮਤਲਬ ਕੇਸ ਪਾ ਪਾ ਕੇ ਲੋਕਾਂ ਨੂੰ ਜੇਲ੍ਹਾਂ 'ਚ ਡੱਕਣਾ, ਕਿ ਕਿਸੇ ਪਾਸੇ ਵੀ ਕੋਈ ਆਮ ਆਦਮੀ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰਾ ਦਿੱਲੀ ਦਾ ਗਲਬਾ ਪੰਜਾਬ ਨੂੰ ਲੁੱਟ ਕੇ ਲਿਜਾਣ ਦਾ ਸਭ ਤੋਂ ਵੱਡਾ ਜਿਹੜਾ ਉਹ ਥੋੜ੍ਹੇ ਸਮੇਂ 'ਚ ਮੇਰਾ ਖਿਆਲ ਜਿਹੜੀਆਂ ਦੂਜੀਆਂ ਸਰਕਾਰਾਂ ਨੇ ਬਹੁਤ ਲੰਮੇ ਸਮੇਂ 'ਚ ਉਹਨਾਂ ਕਰਜ਼ਾ ਚੜ੍ਹਿਆ ਤੇ ਇਹਨਾਂ ਨੇ ਉਹ ਤੋਂ ਕਈ ਗੁਣਾ ਬਹੁਤ ਸਪੀਡ ਨਾਲ ਉਹ ਕਰਜ਼ੇ ਦੀ ਵੱਧ ਗਿਆ। ਇਸ ਕਰਕੇ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਤੋਂ ਤੰਗ ਹੋ ਕੇ ਲੋਕ, ਪੰਜਾਬ ਦੇ ਲੋਕ ਆਪਣੇ ਆਪ ਨੂੰ ਉਹਨਾਂ ਨਾਲ ਹੋਇਆ ਧੋਖਾ ਸਮਝ ਰਹੇ ਕਿ ਇਹ ਪਾਰਟੀ ਨੇ ਸਾਡੇ ਨੇ ਅਸੀਂ ਜੋ ਇੱਛਾਵਾਂ ਲੈ ਕੇ ਇਹਦੇ 'ਚ ਵੋਟਾਂ ਪਾਈਆਂ ਜਾਂ ਇਹਨੂੰ ਅੱਗੇ ਲਿਆਂਦਾ ਸੀ, ਉਹ ਸਾਰੀਆਂ ਮਲਗੀਆਂ ਮੇਟ ਕਰ ਦਿੱਤੀਆਂ ਇਹਨਾਂ ਨੇ। ਇਸ ਕਰਕੇ ਸਾਨੂੰ ਹੁਣ ਪੰਜਾਬ ਦੇ ਲੋਕ ਇਹ ਸਮਝਣ ਡੈ ਪਏ ਆ ਕਿ ਪੰਜਾਬ ਨੂੰ ਇੱਕ ਖੇਤਰੀ ਧਿਰ ਦੀ ਲੋੜ ਹੈ ਜਿਹੜੀ ਪੰਜਾਬ ਦੇ ਹੱਕਾਂ ਹਕੂਕਾਂ 'ਤੇ ਪਹਿਰੇਦਾਰੀ ਕਰ ਸਕੇ। ਇਸ ਕਰਕੇ ਮੇਰਾ ਖਿਆਲ ਹੈ ਕਿ ਜੋ ਅਕਾਲੀ ਦਲ ਵਾਰਸ ਪੰਜਾਬ ਹੈ, ਜਿਹੜਾ ਇੱਕੋ ਇੱਕ ਨਿਸ਼ਾਨਾ ਹੈ ਕਿ ਪੰਜਾਬ ਨੂੰ, ਪੰਥ ਨੂੰ ਅਸੀਂ ਉੱਪਰ ਲੈ ਕੇ ਜਾਣਾ ਤੇ ਉਹਦੀ ਚੜ੍ਹਦੀ ਕਲਾ ਲਈ ਕੰਮ ਕਰਨਾ, ਤੇ ਉਹਦੇ ਵਾਸਤੇ ਜਿਹੜੇ ਵੀ ਮੇਰੇ ਖਿਆਲ ਹੈ ਕਿ ਦੂਜੇ ਪਾਸਿਆਂ ਤੋਂ ਨਾਰਾਜ਼ ਜਿਹੜੇ ਪੰਜਾਬ ਪੰਥ ਨੂੰ ਪਿਆਰ ਕਰਨ ਵਾਲੇ ਲੋਕ ਆ, ਉਹਦੇ 'ਚ ਸ਼ਮੂਲੀਅਤ ਕਰ ਰਹੇ ਵੱਡੇ ਪੱਧਰ 'ਤੇ।
ਇੱਕ ਮੌਜੂਦਾ ਸਰਕਾਰ ਦੀ ਪਾਰਟੀ ਹੋਵੇ, ਉਹ ਤੋਂ ਸੈਂਕੜੇ ਹੀ ਜਿਹੜੇ ਵਰਕਰ ਹੈ ਉਸ ਪਾਰਟੀ 'ਚ ਸ਼ਾਮਲ ਹੋਣ ਜੋ ਕੁਝ ਮਹੀਨੇ ਪਹਿਲਾਂ ਹੀ ਹੋਂਦ ਵਿੱਚ ਆਈ ਹੈ, ਤੇ ਕਿੰਨੀ ਕੁ ਵੱਡੀ ਜਿੱਤ ਹੈ?
ਨਹੀਂ, ਬਹੁਤ ਵੱਡੀ ਮੇਰੇ ਖਿਆਲ ਜਿੱਤ ਕੀ ਹੈ ਕਿ ਇਹ ਵੀ ਮੈਂ ਸੋਚਦਾ ਕਿ ਕੁਛ ਸੋਚਦੇ ਸੀ ਕਿ ਕੁਛ ਆਉਣ ਵਾਲੇ ਸਮੇਂ 'ਚ ਸ਼ਾਇਦ ਚੰਗਾ ਕਰਨਗੇ। ਹੁਣ ਆ ਜਦੋਂ ਰਾਜ ਸਭਾ ਦੀ ਆ ਸੀਟ ਤੋਂ ਵੀ ਲੋਕਾਂ ਦਾ ਮਨ ਬੜਾ ਚਾਟ ਹੋਇਆ ਕਿ ਕੋਈ ਪੰਜਾਬ ਦੇ ਜਾਂ ਪਾਰਟੀ ਦੇ ਕਿਸੇ ਵਰਕਰ ਨੂੰ ਜਾਂ ਕਿਸੇ ਅਹੁਦੇਦਾਰ ਨੂੰ ਨਾ ਦੇ ਕੇ ਬਾਹਰੋਂ ਲਿਆ ਕੇ ਬਹੁਤ ਧਨਾਢ ਲੋਕਾਂ ਨੂੰ ਅੱਗੇ ਲਿਆਂਦਾ ਜਾ ਰਿਹਾ ਤੇ ਆਮ ਆਦਮੀ ਪਾਰਟੀ ਵਾਲੀ ਤੇ ਆਮ ਵਾਲੀ ਤੇ ਗੱਲ ਹੀ ਕੋਈ ਨਹੀਂ, ਬਹੁਤ ਖਾਰਸ਼ ਹੋ ਗਈ ਆ। ਇਸ ਕਰਕੇ ਲੋਕ ਇਹਨਾਂ ਤੋਂ ਬਹੁਤ ਵੱਡੇ ਪੱਧਰ 'ਤੇ ਨਿਰਾਸ਼ ਆ। ਉਹ ਅਜੇ ਕੁਛ ਥੋੜ੍ਹਾ ਜਿਹਾ ਕੁਛ ਕਈ ਵੇਟ ਕਰ ਰਹੇ ਕਿ ਥੋੜ੍ਹਾ ਜਿਹਾ ਸਰਕਾਰ ਦਾ ਕੁਛ ਹਿੱਸਾ ਹੋਰ ਹੰਢਾ ਲਈਏ ਜਾਂ ਕੁਛ ਲਾਭ ਲੈ ਲਈਏ, ਪਰ ਮੇਰਾ ਖਿਆਲ ਹੈ ਕਿ ਕੁਛ ਨਹੀਂ ਮਿਲਣ ਵਾਲਾ। ਇਸ ਕਰਕੇ ਅਸੀਂ ਪੰਜਾਬ ਦੇ ਲੋਕਾਂ ਨੂੰ ਆਵਾਜ਼ ਮਾਰਦੇ ਹਾਂ ਕਿ ਤੁਸੀਂ ਇੱਦਾਂ ਕਰੋ, ਪੰਜਾਬ ਪੰਜਾਬੀਅਤ ਲਈ ਆਪਣੇ ਪੰਜਾਬ ਦੇ ਹਿੱਤਾਂ ਲਈ ਆਪਾਂ ਸਾਰੇ ਜਣੇ ਇਕੱਠੇ ਹੋ ਕੇ, ਇਸ ਸਾਡੇ ਅਕਾਲੀ ਦਲ ਵਾਰਸ ਪੰਜਾਬ ਇੱਕ ਪਾਰਟੀ ਆ ਕਿ ਜਿਹੜੀ ਇਸ ਮਕਸਦ ਲਈ ਤਿਆਰ ਹੋਈ ਆ ਤੇ ਇਸ ਮਕਸਦ 'ਤੇ ਹਮੇਸ਼ਾ ਡਟੀ ਰਹੂਗੀ। ਇਹਦੇ ਵਾਸਤੇ ਤੁਸੀਂ ਸਾਰੇ ਜਣੇ ਆਓ, ਆਪਾਂ ਰਲ ਮਿਲ ਕੇ ਪੰਜਾਬ ਨੂੰ, ਪੰਥ ਨੂੰ, ਉਹ ਜਦੋਂ ਇਹਦੀ ਜਿਹੜੀ ਪੁਰਾਣੀ ਆਨ ਸ਼ਾਨ ਉਹ ਬਹਾਲ ਕਰੀਏ।
तरन तारण चुनाव में इसका कोई असर देखने को मिलेगा इतने सैकड़े वर्करों का?
ਨਹੀਂ, ਇਹ ਤੋਂ ਲਾਜ਼ਮ ਪਊਗਾ ਜੀ। ਬਹੁਤ ਵੱਡੀ ਪੱਧਰ ਤੇ ਇਹ ਲੋਕ ਵੀ ਉੱਥੇ ਕੰਮ ਕਰਨਗੇ, ਜਿਹੜੇ ਇਹਨਾਂ ਨੂੰ ਵੇਖ ਕੇ ਜਿਹੜੇ ਉੱਥੇ ਆਮ ਆਦਮੀ ਪਾਰਟੀ ਦੇ ਵਰਕਰ ਵੀ ਆ, ਉਹ ਵੀ ਉਤਸ਼ਾਹ ਹੋ ਕੇ ਸਾਡਾ ਸਹਿਯੋਗ ਕਰਨਗੇ। ਇਸ ਕਰਕੇ ਮੇਰਾ ਖਿਆਲ ਹੈ ਕਿ ਬਹੁਤ ਵੱਡਾ ਪੱਧਰ ਤੇ ਫਾਇਦਾ ਹੋਊਗਾ, ਇਹਨਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਊਗਾ।